ਕਲੀਨ ਕਰਨ ਵਾਲਾ ਤੇ ਤੇਲ ਪਾਉਣ ਵਾਲਾ ਇਹਦੇ ਚ ਇੱਕ ਬਸ। ਰਿਸਕ ਲੈ ਕੇ ਐਂ ਡਰਾਈਵ ਕਰੀ ਗਿਆ, ਅੱਗ ਦਾ ਵੀ ਚਾਂਸ ਹੈ ਕਿਉਂਕਿ ਬ੍ਰੇਕਾਂ ਤੇ ਪੈ ਸਕਦਾ। ਬਾਕੀ ਸਕੇਲ ਵਾਲਾ ਕੱਢ ਲੈਂਦਾ ਬਾਹਲਾ। ਮੈਂ ਉਹੀ ਨਾ ਹੋਵੇ ਜਿਹੜੇ ਭਰਾ ਦਾ ਰੌਲਾ ਨਹੀਂ ਸੀ ਪਿਆ, ਉਹ ਵਾਲਾ ਹੀ ਨਾ ਹੋਵੇ ਇਹ। ਆਹ ਬਿਊਟੀ ਲੱਭਣੀ ਆ ਕਿਤੇ ਤਾਂ ਤੋਂ। ਆਹ ਦਰਖਤ ਦੇਖਿਓ, ਆਹ ਸਨੋ ਖੜੀ ਆ ਉੱਤੇ ਟਾਹਣੀ। ਪੁਲਿਸ ਵਾਲੇ ਦੀ ਗੱਡੀ ਦੇਖੋ ਕਿੰਨੀ ਲਿਬੜੀ ਆ, ਬਾਹਰ ਹੀ ਖੜਾ ਹੈਗਾ। ਜਾਂ ਜਾਂਦੇ ਨੇ ਜਹਾਜ਼ ਸ਼ੂ ਸ਼ੂ ਕਰਦੇ। ਉਹ ਯਾਰ ਬਾਈ ਮਿਲਿਆ ਸੀ ਰਿਗ ਵਾਲਾ ਬਾਈ, ਇਹ ਵਿਨੀਪੈਗ ਤੋਂ ਹੀ ਮੈਨੂੰ ਲੱਗਦਾ। ਠੀਕ ਆ ਯਾਰ, ਤਾਂ ਬਾਈ ਮੈਂ ਤੁਹਾਡੀ ਕੰਪਨੀ 'ਚ ਵੀ ਹੈਗਾ, ਰਿਗ 'ਚ ਹੋ ਗਿਆ ਸੀਗਾ ਵੀਹ ਕੁ ਦਿਨ ਪਹਿਲਾਂ, ਪਰ ਲੱਗ ਮੈਂ ਇੱਧਰ ਗਿਆ ਡੈਨਵਰ ਡੈਨ। ਇਹ ਦੁਬਾਰੇ ਲੀਕ ਹੋ ਗਈ ਯਾਰ। ਹੂੰ ਇਹ ਤਾਂ ਭਈਆ ਜੀ ਦੁਬਾਰਾ ਲੀਕ ਹੋ ਗਿਆ। ਆਹ ਦੇਖੋ, ਆਹ ਤੇਲ ਫਿਰਦਾ। ਤੇ ਠੀਕ ਆ ਮਿੱਤਰੋ, ਕਰੋ ਸਾਰੇ ਜਣੇ ਸਪੋਰਟ, ਕਰ ਲਓ ਚੈਨਲ ਸਬਸਕ੍ਰਾਈਬ ਜੇ ਕਿਸੇ ਨੇ ਨਹੀਂ ਕੀਤਾ, ਤੇ ਬੈਲ ਆਈਕਨ ਤੇ ਲਾਈਕ ਸ਼ੇਅਰ, ਤੇ ਫੇਸਬੁੱਕ ਵਾਲਿਓ ਤੁਸੀਂ ਵੀ ਕਰੋ ਕਿਰਪਾ, ਫੋਲੋ ਫੂਲੋ ਕਰ ਲਿਆ ਕਰੋ ਤੇ ਕਮੈਂਟ ਕਮੈਂਟ ਕਰਿਆ ਕਰੋ, ਮੈਂ ਦੇਖਦਾ ਹੁੰਦਾ ਸਾਰਿਆਂ ਦੇ। ਹਾਂਜੀ, ਕੀ ਹਾਲ ਚਾਲ ਆ ਸੰਗਤੇ? ਹੋਰ ਸਾਰੇ ਭੈਣ ਭਰਾ ਚੜ੍ਹਦੀ ਕਲਾ ਚੋਂ? ਆਹ ਲੈ ਕੇ ਜਾਣਾ ਆਪਾਂ ਟ੍ਰੇਲਰ ਸਾਰੇ ਛਾਪੇ ਜੇ ਵਾਲਾ। ਰਾਤ ਤੁਰਨਾ ਹੀ ਹਿਸਾਬ ਲਾ ਲਓ ਗਿਆਰਾਂ ਵਜੇ ਟ੍ਰੇਲਰ ਆਇਆ ਇਹ, ਤੇ ਮੈਂ ਉਹਨੂੰ ਬਾਈ ਨੂੰ ਫੋਨ ਲਾਇਆ, ਮੈਂ ਕਿਹਾ ਕਦੋਂ ਕੁ ਪਹੁੰਚਦੇ ਹੋ? ਬਾਈ ਕਹਿੰਦਾ ਪਹੁੰਚਦਾ ਤਾਂ ਮੈਂ ਗਿਆਰਾਂ ਵਜੇ ਆ, ਪਰ ਇਹਦੇ ਚ ਪ੍ਰੋਬਲਮ ਆ ਟ੍ਰੇਲਰ 'ਚ, ਇਹਦੀ ਹੱਬ ਸੀਲ ਲੀਕ ਹੋ ਰਹੀ ਹੈ। ਯੂ ਐਸ ਏ ਤੋਂ ਆਇਆ ਹੋਇਆ ਇਹ। ਆਹ ਦੇਖ, ਤੇ ਬਾਈ ਐਂ ਲਿਆਇਆ, ਤੇ ਮੈਨੂੰ ਕਹਿੰਦੇ ਰਾਤ ਨੂੰ ਕਰਦਾ ਏ ਘੰਟੇ ਕੁ ਚ, ਤੇ ਮੁੜ ਕੇ ਮਕੈਨਿਕ ਬਿਜੀ ਵਾਲਾ ਸੀਗਾ, ਕੋਈ ਬੈਰਿੰਗ ਦਾ ਇਸ਼ੂ ਸੀ ਉਹ ਟ੍ਰੇਲਰ 'ਚ, ਉਹਦੇ ਚੱਕਰ 'ਚ ਇਹ ਵੀ ਨਹੀਂ ਹੋਇਆ। ਹੁਣ ਦੁਬਾਰੇ ਆਇਆਗਾ, ਨੌ ਵੱਜ ਗਏ ਆ, ਹੁਣ ਇਹ ਕਰਾ ਕੇ ਲੈ ਕੇ ਜਾਂਦੇ ਆ, ਕਿਉਂਕਿ ਆਪ ਨਹੀਂ ਕਰਾਉਣਾ ਪੈਣਾ ਕੋਲੇ ਖੜ ਕੇ, ਕਿਉਂਕਿ ਹੁਣ ਇੱਧਰ ਖੜਾ, ਇੱਧਰੋਂ ਲੈ ਕੇ ਕੌਣ ਜਾਊ ਇਹਨੂੰ। ਬਾਬੂ ਭਈਆ ਹੋਰ ਵੀ ਮੈਂ ਕਿਹਾ ਦੇਖ ਲਾਂ, ਫਿਰ ਉਹਨਾਂ ਨੂੰ ਕਹਿ ਦੂੰ ਜੇ ਹੋਣ ਵਾਲਾ ਕੁਛ। ਤੇ ਪੂਰਾ ਛਾਪਾ ਜਾ ਇਹਦੇ ਤੇ ਸਾਰੇ ਸਾਰੇ ਤੇ। ਟਰੱਕ ਆਪਾਂ ਸਟਾਰਟ ਕਰਤਾ, ਟਰੱਕ ਸ਼ਾਪ ਦੇ ਉੱਥੇ ਬਾਹਰ ਹੀ ਖੜਾ ਸੀਗਾ। ਰਾਤ ਮੈਂ ਬੰਕ ਹੀਟ ਵੀ ਛੱਡ ਕੇ ਗਿਆ ਸੀ ਵੀ ਘੰਟੇ ਕੁ ਚ ਮੁੜ ਆਉਣਾ, ਉਹ ਪਲਾਨ ਕੈਂਸਲ ਹੁੰਦੇ ਹੁੰਦੇ ਤੇ ਸੁਬਾਹ ਤੇ ਪਹੁੰਚ ਗਏ ਆ। L V zero zero ਸੱਤ। ਸੇਫਟੀ ਵੀ ਦੇਖਾਂ ਇਹਦੀ ਸੱਚ। ਨਹੀਂ, ਸੇਫਟੀ ਤਾਂ ਹੁਣੀ ਹੋਈ ਆ, ਆਹ ਮਹੀਨੇ ਹੀ ਹੋਈ ਆ। ਬਾਕੀ ਤਾਂ ਗੁੱਡ। ਪੇਪਰ ਆ ਬਈ।
ਪੇਪਰ ਕਿੱਥੇ ਵਸਾਏ ਆ? ਉਹ ਖੜਾ ਆਪਣਾ ਉਧਰ ਟਰੱਕ ਸਾਹਮਣੇ। ਦਸ ਵੱਜ ਗਏ, ਹੁਣ ਆਏ ਆ ਸ਼ਾਪ ਵਾਲੇ। ਹੁਣ ਆਪਾਂ ਟ੍ਰੇਲਰ ਲੈ ਕੇ ਉਹਨਾਂ ਕੋਲੇ ਚੱਲਦੇ ਆ ਉਧਰ। ਹੁਣ ਆਪਣਾ ਗੇੜਾ ਕੈਨੇਡਾ ਵਾਈਟ ਆ, ਇਸ ਕਰਕੇ ਆਪਾਂ ਖਾਣ ਪੀਣ ਵਾਲੇ ਵਿੱਚ ਔਰੇਂਜ ਉਰੇਂਜ ਸਾਰਾ ਕੁਝ ਲਿਆਉਣ ਲੱਗ ਗਏ ਆ, ਕਿਉਂਕਿ ਕੁਛ ਸਮਾਨ ਮੈਂ ਕੱਲ ਰੱਖ ਗਿਆ। ਦੇਖੋ ਚਾਦਰ ਵੀ ਚੇਂਜ ਕਰ ਗਈ, ਸਾਰਾ ਟਰੱਕ ਸਾਫ਼ ਕੀਤਾ ਵਾ, ਸੋਹਣਾ ਸੋਹਣਾ ਬਣਾਇਆ ਵਾ। ਦੇਖੋ ਐ ਕੱਲਾ ਕੱਲਾ ਟੂਲ ਐ, ਸਾਰੇ ਚੀਜ਼ਾਂ ਦੇਖੋ। ਪਾ ਤਾਂ ਗਾਹ ਹੀ ਦੇਣਾ ਮੈਂ ਦੋ ਕੁ ਦਿਨਾਂ 'ਚ ਫੇਰ ਪੈ ਤਾਂ ਗਾਹ ਹੀ ਜਾਣਾ ਹੈ ਬਾਬੂ ਭਈਆ। ਇੱਕ ਨਾ ਆਹ ਬਦਲਿਆ ਯਾਰ ਮੈਂ, ਅੱਗੇ ਗਰਮ ਚਾਹ ਕਰਕੇ ਜਾਂ ਪਲਾਸਟਿਕ ਦੇ ਚ ਪੀਣਾ ਨਾ, ਵੀ ਟਰੱਕ 'ਚ ਹੀ ਪਿਆ ਸੀਗਾ ਹਨਾ। ਉਹ ਮੇਰੀ ਭੈਣ ਨਹੀਂ ਹਟਦੀ, ਉਹ ਵੀਡੀਓ ਦੇਖਦੀ, ਉਹ ਕਹਿੰਦੀ ਤੂੰ ਹਟਦਾ ਨਹੀਂ ਕੱਪ 'ਚ ਉਹਦੇ ਚ ਪੀਣਾ ਵੀ ਪਲਾਸਟਿਕ ਦੇ ਚ ਗਰਮ ਪਾ ਪਾ ਬਿੰਦੇ ਝੱਟੇ। ਇਹ ਥੋੜਾ ਜਿਹਾ ਗੰਦਾ ਹੋ ਗਿਆ ਕਿਉਂਕਿ ਟਰੱਕ 'ਚ ਹੀ ਪਿਆ ਸੀ, ਕਾਲਸੀ ਜੀ ਲੱਗ ਗਈ ਇਹਨੂੰ। ਹੁਣ ਇਹ ਚ ਪੀ ਲਾਂਗੇ, ਮੈਂ ਕਿਹਾ ਨਾਲੇ ਉਹਨੂੰ ਸ਼ਾਂਤੀ ਮਿਲ ਜੇ। ਟਿਕਦਾ ਬੜਾ ਸੋਹਣਾ ਇੱਥੇ ਆ ਦੇਖੋ, ਐ ਰੱਖੀਏ ਸਮਾਨ ਸਮਾਨ ਸਮਾਨ। ਯੋਗਟ ਵੀ ਲਿਆਂਦਾ ਵਾਲਾ ਵੀ ਖਾਣ ਨੂੰ, ਇਹ ਬਹੁਤ ਸਵਾਦ ਹੁੰਦਾ, ਫਲੇਵਰ ਵਾਲਾ ਹੁੰਦਾ, ਇਹ ਤਾਂ ਊਂ ਖਾ ਲੈਂਦਾ ਬੰਦਾ। ਦੁੱਧ ਦੀਆਂ ਆਪਾਂ ਤਿੰਨ ਬੋਤਲਾਂ ਹੀ ਲਿਆਂਦੀਆਂ, ਕਰਮ ਵਾਲਗੇ ਤੂੰ ਨਾ ਕੀ ਹੋ ਗਿਆ, ਲਾਈਟ ਨਹੀਂ ਜਾਗਦੀ। ਸਬਜ਼ੀਆਂ ਆਪਣੀਆਂ ਦੋ ਹੀ ਆ, ਉਹੀ ਇੱਕ ਕੱਦੂ ਤੇ ਇੱਕ ਆਲੂ ਗੋਭੀ। ਤੇ ਇੱਕ ਸਮਾਨ ਆਪਾਂ ਥੋੜਾ, ਉਹ ਤੁਹਾਡੀ ਭੈਣ ਨੂੰ ਦਹੀਂ ਡਿੱਗ ਪਈ। ਸਮਾਨ ਥੋੜਾ ਖੁੱਲਾ ਲਿਆਉਣਾ ਨੇ, ਦਹੀਂ ਦੇ ਦੋ ਡੱਬੇ ਤੇ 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 ਆ ਅੰਡੇ ਹੋ ਗਏ, ਇਹਨਾਂ ਨੂੰ ਰੱਖ ਦਈਏ ਉੱਪਰ। ਦੁੱਧ, ਰੋਟੀਆਂ, ਮੈਕਰੋਨੀ, ਸੈਲਡ। ਮੈਂ ਇਹਦੇ ਨਾਲ ਜ਼ਿਆਦਾ ਹੁਣ ਪਾਣੀ ਦੀ ਬੋਤਲ ਰੱਖਣੀ ਪਊਗੀ, ਇਹ ਡਿੱਗਣਗੀਆਂ ਨਹੀਂ ਟੇਢੇ ਲੋਟਾ। ਇਹ ਚ ਹੈਗੇ ਫਰੂਟ ਆਪਣੇ, ਐਪਲ ਹੋ ਗਏ, ਔਰੇਂਜ ਹੋ ਗਏ ਤੇ ਬਨਾਨਾ। ਬਾ ਹੁਣ ਚੱਲ ਗਏ ਉਧਰ, ਆਪਾਂ ਟ੍ਰੇਲਰ ਚੱਕੀਏ, ਟਰੱਕ ਵੀ ਗਰਮ ਹੋ ਗਿਆ, ਵਧੀਆ ਨਿੱਘਾ ਪਿਆ। ਚਲੋ ਲੈ ਵੀ ਸ਼ੇਰੋ, ਟ੍ਰੇਲਰ ਚੱਕ ਲਿਆ, ਉਧਰ ਲੈ ਕੇ ਚੱਲਦੇ ਆ ਇਹਨੂੰ ਸ਼ਾਪ ਤੇ। ਇਹਦੇ ਆਹ ਚੀਜ਼ ਹੈਗੀ ਆ, ਪਰ ਇਹ ਬੰਦੇ ਕਈ ਵਰਤਦੇ ਨਹੀਂ। ਇੱਧਰ ਇੱਧਰ ਇਹ ਤਾਂ ਚੱਲ ਊਂ ਸੀਲਡ ਆ, ਵੈਸੇ ਲੋੜ ਨਹੀਂ। ਐਮਟੀ ਤੇ ਬਹੁਤ ਕੰਮ ਦੀ ਚੀਜ਼ ਆ ਵੀ ਜੇ ਡੋਰਾ ਐਮਟੀ ਤੇ ਆਪਣੇ ਸੀਲ ਨਾ ਲੱਗੀ ਲੱਗੀ ਨਹੀਂ ਹੁੰਦੀ ਜਾਂ ਸੀਲ ਆਹ ਬੁੜਕ ਜਾਂਦੇ ਆ, ਕਿਉਂਕਿ ਡਰਾਈ ਵੈਨ ਦੇ ਡੋਰ ਬਹੁਤ ਹਲਕੇ ਹੁੰਦੇ ਆ। ਦੇਖੋ ਊਂ ਹੀ ਫਿਰਦੇ ਨਾ ਹੀ ਤੇ ਖੁੱਲਦੇ ਨਹੀਂ ਡੋਰ ਇਹਦੇ ਨਾਲ। Safety is must.
ਆਹ ਵਾਲੀ ਆ। ਆਪਣਾ ਕਹਿੰਦੇ ਪੱਕਾ ਟਿਕਾਣਾ, ਵਾਸ਼ ਵਿੱਚ ਟਰੱਕ ਲੈ ਕੇ ਜਾਣਾ, ਉੱਥੇ ਕਰਨਾ ਕਹਿੰਦੇ ਚੈੱਕ। ਚੈੱਕ ਕੀ ਵੀ ਉਹ ਸੀਲ ਪਾਉਣੀ ਆ। ਤੀਜਾ ਗੇੜੇ ਮੇਰੇ ਚਾਰ ਪੰਜ ਲੱਗ ਗਏ, ਤੀਜਾ ਗੇੜਾ ਜਿਹੜਾ ਮੈਂ ਵਾਸ਼ ਵਿੱਚ ਟਰੱਕ ਲੈ ਕੇ ਚੱਲਿਆ ਵੀ ਟ੍ਰੇਲਰ ਵੀ ਉੱਥੇ ਰਿਪੇਅਰ ਕਰਨਾ ਪੈਂਦਾ ਇਹ। ਚਲੋ ਕੋਈ ਬਾਤ ਨਹੀਂ, ਮਾਰਾਂਗੇ ਇਹਨਾਂ ਨੂੰ। ਤੇ ਉਹ ਭਾਲੂ ਬੈਠਾ, ਉਹ ਮੈਨੂੰ ਇੱਕ ਸ਼ੱਕ ਆ, ਜੋ ਬ੍ਰੇਕ ਪਏ ਨਾ ਉਹ ਥੱਲੇ ਡਿੱਗੂਗਾ ਤੇ ਥੱਲੇ ਹੈਗਾ ਗੰਦਾ ਥੋੜਾ ਜਿਹਾ, ਉਹਨੂੰ ਜਾਂ ਤਾਂ ਉੱਥੇ ਕੋਈ ਸਹਾਰਾ ਦੇਣਾ ਪੈਣਾ। ਇੱਥੇ ਲਾਉਣਾ ਅੰਦਰ ਵਾਸ਼ ਵਿੱਚ। ਦੇਖ ਸਕੇਲ ਕਰਾਉਣਾ ਹੋਇਆ ਤੇ ਸਕੇਲ ਤਾਂ ਖਰਾਬ ਆ ਗਈ, ਉਹਦਾ weight ਪਹਿਲਾਂ ਹੀ ਵੱਧ ਘੱਟ ਦੱਸਦੀ ਆ। ਇਹ ਹੈ ਇਨਸਾਈਡ। ਇੱਥੇ ਹੁੰਦਾ ਪੇਂਟ ਕਰਾਉਣਾ ਹੋਇਆ ਤਾਂ ਦੱਸ ਦਿਓ ਇਹਦੇ 'ਚ। ਤਾਂ ਇੱਧਰ ਲਾ ਲਿਆ ਆਪਾਂ।
ਕਿਹੜਾ ਵਾ, ਵੱਡਾ ਕਿ ਛੋਟਾ?
ਵੱਡਾ ਹੈਗਾ ਮੈਨੂੰ ਲੱਗਦਾ, ਵੱਡਾ ਹੈਗਾ ਮੈਨੂੰ ਲੱਗਦਾ।
ਹੈਂ? ਵੱਡਾ ਨਾ?
ਹਾਂ, ਮੂਹਰਲੇ ਟਾਇਰ ਦਾ ਹੀ ਆ। ਆਹ ਤਾਂ ਪਾਤਾ ਬਾਈਆਂ ਨੇ, ਕਲੀਨ ਕਰਨ ਵਾਲਾ ਤੇ ਤੇਲ ਪਾਉਣ ਵਾਲਾ ਇਹਦੇ ਚ ਇੱਕ ਬਸ। ਆ ਕੁੱਪਾ ਜਿਹਾ ਸਾਰਾ ਹੀ ਚੇਂਜ ਹੋਣਾ ਸੀ। ਤੇ ਬਾਈ ਐਡਾ ਰਿਸਕ ਲੈ ਕੇ ਐਂ ਡਰਾਈਵ ਕਰੀ ਗਿਆ, ਅੱਗ ਦਾ ਵੀ ਚਾਂਸ ਹੈ ਕਿਉਂਕਿ ਬ੍ਰੇਕਾਂ ਤੇ ਪੈ ਸਕਦਾ। ਬਾਕੀ ਸਕੇਲ ਵਾਲਾ ਕੱਢ ਲੈਂਦਾ, ਬਾਹਲਾ ਮਹਿੰਗਾ ਪੈਂਦਾ, ਇਹ ਤਾਂ ਪੰਪ ਤੋਂ ਲੈ ਕੇ ਪਾ ਲਓ ਜਾਂ ਕਿਸੇ ਸ਼ਾਪ ਤੋਂ ਰਾਹ 'ਚ। ਆਹ ਨਾਟ ਹੀ ਆ ਗਏ, ਇੰਨੇ ਕੁ ਚਾਬੀਆਂ ਪਾਨੇ ਹੁੰਦੇ ਆ ਸਾਰਿਆਂ ਕੋਲ, ਛੇ ਨਾਟ ਆ ਸਾਰੇ। ਬੰਦਾ ਆਉਂਦਾ ਭੱਜਿਆ। ਇਹ ਭਲਾ ਆਪਣਾ ਰਿਪੇਅਰ ਕੀਤਾ ਬਈ ਆ, ਜਮਾ ਰਿਮ ਦੇ ਨਾਲ ਨਾਲ ਮਾਰਦੇ ਰਬੜ ਤੇ, ਹਾਂ ਫਿਰ ਆਪੇ ਲੈ ਜੂ ਇਹ। ਚੱਲ ਇੰਨੇ ਨਾਲ ਬਹੁਤ ਆ, ਚਲ ਵਿੱਚੋਂ ਕਰਦੇ। ਸੰਗ ਦਾ ਉਹ ਤਾਂ ਹੋ ਗਿਆ। ਇਹਨੂੰ ਮੈਂ ਕਹਿਣਾ ਆਹ ਨਾਲ ਲੱਗੀ ਜਾਂਦਾ, ਦੇਖੋ ਘਸੀ ਜਾਂਦੇ ਆ ਮੱਡ ਫਲੈਪ ਤੇ ਜਮਾ ਉਹ ਹੋ ਜਾਣੇ ਆ, ਨਾਲੇ ਆਵਾਜ਼ ਆਉਂਦੀ ਆ। ਤੇ ਮੈਂ ਕਿਹਾ ਵੀ ਇਹਦਾ ਲਿਆ ਕੁਛ ਇਹਨੂੰ ਮਾੜਾ ਜਿਹਾ ਵਿੰਗਾ ਕਰ ਦਈਏ ਪਿੱਛੇ ਨੂੰ। ਆਹ ਤਾਂ ਸੈੱਟ ਹੋ ਗਿਆ, ਆਪਣੇ ਹੱਬ ਨਵੀਂ ਪਾਤੀ ਆ। ਚਲੋ ਸਾਰੇ ਕੰਮ ਧੰਦੇ ਵੀ ਨਿਬੇੜ ਲਏ ਆ, ਵਾਸ਼ਰੂਮ ਜੀ ਵੀ ਜਾ ਆਏ ਆ, ਬਾ ਹੁਣ ਨਿਕਲ ਗਏ। ਬਾਗ ਮਿਲਖਾ ਭਾਗ ਬੁੱਕ ਵੀ ਔਨ ਡਿਊਟੀ ਪਾਈ ਵੀ ਸੀਗੀ, ਪੂਰੀ ਹੋ ਗਈ। ਪ੍ਰੀ ਟ੍ਰਿਪ ਵਗੈਰਾ ਮੈਂ ਕਰ ਗਿਆ ਸੀਗਾ, ਸਾਰਾ ਕੁਝ ਡਨ।
ਚਲੋ ਚਲੇ ਮਿੱਤਵਾ। ਲੈ ਵੀ ਕੱਪ ਆਪਣਾ ਰੈਡੀ ਆ, ਚਾਹ ਘੁੱਟ ਕ ਪਾ ਕੇ ਰੱਖ ਲਈ ਆ, ਸਿਪ ਸਿਪ ਕਰਕੇ ਤੁਰੇ ਜਾਂਦੇ ਤੇ ਪੀਵਾਂਗੇ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸੁੱਖ ਰੱਖੇ ਵਾਹਿਗੁਰੂ ਵਾਹਿਗੁਰੂ ਸਤਨਾਮ। ਆਪਾਂ ਚੱਲੇ ਆ ਕੈਲਗਰੀ।
Turn left on Goldenrod Drive, then take the first right.
ਇਹ ਪਤਾ ਨਹੀਂ ਕਾਹਤੋਂ ਹੁਣ ਇੱਥੋਂ ਰਾਈਟ ਮਾਰ ਕੇ ਤੇ ਉਹ ਲੈਫਟ ਜਮਾਂ ਸਿੱਧੀ ਜਾਂਦੀ ਆ। ਇਹ ਪਹਿਲਾਂ ਜੀ ਪੀ ਐਸ ਇੱਧਰ ਲੈ ਕੇ ਜਾਂਦਾ, ਫੇਰ ਉਹ ਪਰੇ ਰੂਟ ਨੱਬੇ ਉੱਤੋਂ ਦੀ ਹਨਾ ਉਧਰ ਦੀ ਲੈ ਕੇ ਆਉਂਦਾ ਗਾ। ਇਹਦਾ ਆਪਣਾ ਹੀ ਹਿਸਾਬ ਕਿਤਾਬ ਆ, ਸਾਡਾ ਆਪਣਾ ਗਾ। ਚਾਲੀ ਕੁ ਹਜ਼ਾਰ ਪਾਉਂਡ weight ਆਗਾ, ਠੀਕ ਆ ਯੂ ਐਸ ਏ ਵਾਲਾ। ਚਲੋ ਵਾਹਿਗੁਰੂ। ਸਕੇਲ ਪਤਾ ਨਹੀਂ ਯਾਰ ਨਵੀਂ ਬਣੀ ਆ ਜਿਹੜੀ ਹੜਿੰਗਲੀ ਵਾਲੀ ਖੁੱਲਣ ਲੱਗ ਗਈ ਕਿ ਨਹੀਂ, ਕਿਉਂਕਿ ਆਪਾਂ ਨੂੰ ਹੋ ਗਿਆ ਵੀਹ ਕੁ ਦਿਨ ਪੱਚੀ ਦਿਨ, ਉਦੋਂ ਤਾਂ ਨਹੀਂ ਸੀ ਚੱਲਦੀ ਹਜੇ, ਹੁਣ ਚਲਾਤੀ ਹੋਈ ਤਾਂ ਗੱਲ ਵੱਖਰੀ ਆ।
Turn left on Blue Stem Drive.
ਮੀਟਰ ਕਰਕੇ ਰੀਸੈਟ ਇਹਦਾ। ਇੱਥੇ ਨਾ ਮੈਂ ਪੈਰੀਮੀਟਰ ਤੇ ਆ, ਆ ਹਜੇ ਲਾਈਟਾਂ ਹੀ ਟੱਪਿਆ ਇੱਕ ਦੁੱਗਲ ਵਾਲੀਆਂ, ਉਹ ਦੂਜੀਆਂ ਆਉਣੀਆਂ ਹਜੇ ਹਨਾ। ਤੇ ਆਹ ਪੋਰਟਰੈਕ ਦੇ ਜਾੜ ਕੋਲੋਂ ਤੇ ਆਹ ਖੜਾ ਉਹ ਆਪਣਾ ਕੀ ਨਾਂ ਲੈਂਦੇ ਹੁੰਦੇ ਆ, ਐਮ ਟੀ ਓ ਆ। ਇੱਥੇ ਪੱਕਾ ਹੁੰਦਾ ਹੀ ਹੁੰਦਾਗਾ, ਤੁਸੀਂ ਲਾਈਟਾਂ ਤੋਂ ਤੇਜ਼ ਲੰਘ ਜਾਓ ਜਾਂ ਊਂ ਇੰਸਪੈਕਸ਼ਨ ਕਰਦਾ ਹੁੰਦਾ ਲੈਵਲ ਟੂ ਦੀ। ਇਹ ਸ਼ਾਇਦ ਉਹੀ ਨਾ ਹੋਵੇ ਜਿਹੜੇ ਭਰਾ ਦਾ ਰੌਲਾ ਨਹੀਂ ਸੀ ਪਿਆ, ਉਹ ਵਾਲਾ ਹੀ ਨਾ ਹੋਵੇ ਇਹ। ਨਹੀਂ ਇਹ ਤਾਂ ਗੋਰਾ ਗਾ, ਚੱਕ ਲਿਆ ਸਿਟੀ ਵਾਲਾ ਗਾ। ਇੱਥੇ ਬਹੁਤ ਅੱਖੂ ਦਾਣਾ ਦਿੰਦੇ ਆ ਇਹ, ਜਿੰਨਾ ਵੀ ਕਹਿ ਦਈਏ। ਹੁਣ ਜਿਵੇਂ ਇੱਧਰ ਰੂਲ ਆ ਮੈਨੀਟੋਬਾ ਦਾ ਤਾਂ ਖਾਸ ਕਰਕੇ ਤੁਸੀਂ ਸੱਠ ਤੋਂ ਸਪੀਡ ਤੁਹਾਡੀ ਥੱਲੇ ਹੋਣੀ ਚਾਹੀਦੀ ਆ ਜਿੰਨੀ ਮਰਜ਼ੀ, ਸੱਠ ਤੋਂ ਉੱਤੇ ਤੁਸੀਂ ਕੋਲ ਦੀ ਵੀ ਇਹਦੇ ਲੰਘਾਤਾ ਹਨਾ, ਤੇ ਉਹਨੂੰ ਛੱਡ ਕੇ ਤੁਹਾਡੇ ਮਗਰ ਆ ਜਾਣਾ ਇਹਨੇ ਵੀ ਆ ਜਾ ਗਿਫਟ ਦਵਾਂ ਤੈਨੂੰ। ਫਰੀਜ਼ਿੰਗ ਰੇਨ ਹੋਣ ਲੱਗ ਗਈ ਓਏ, ਇਹ ਤਾਂ ਖਤਰੇ ਵਾਲਾ ਕੰਮ ਹੀ ਆ। ਬ੍ਰਾਈਟਨ ਆ ਕੇ ਹਨਾ ਵਿੱਚੇ ਮੀਂਹ ਜਿਹਾ ਪੈਣ ਲੱਗ ਜਾਂਦਾ, ਫੇਰ ਲੱਗ ਗਿਆ, ਕਿਉਂਕਿ ਇੱਕ ਹੀ ਆ ਮਾਈਨਸ ਇੱਕ ਆ ਟੈਂਪਰੇਚਰ, ਤੇ ਗਿੱਲ ਗਲੌਰਾ ਜਿਹਾ ਉਹੀ ਬਣ ਚੱਲਿਆ। ਆਹ ਨਾ ਪੈਨਰ ਦਾ ਟ੍ਰੇਲਰ ਆ ਇਹਦੇ ਕੋਲੇ, ਪੈਨਰ ਦਾ ਹੀ ਟਰੱਕ ਆ ਮੈਨੂੰ ਲੱਗਦਾ ਕਿ ਕੈਟ ਦਾ। ਬਾਈ ਇਹ ਇੰਨਾ ਕੁ ਖਿੱਚੀ ਆਉਂਦਾ ਨਾ ਬੰਦਾ, ਇੱਕ ਸੌ ਪੰਦਰਾਂ ਪੰਦਰਾਂ ਤੇ ਹੋਊਗਾ ਇਹ ਬੜੇ ਆਰਾਮ ਨਾਲ।
ਆਹ ਕੈਟ ਦਾ ਟ੍ਰੇਲਰ ਹੈਗਾ। ਕੈਟ ਨੇ ਕਹਿੰਦੇ, ਕੈਟ 'ਚ ਮੈਂ ਕੰਮ ਕੀਤਾ ਨਾ, ਐਲਸੀਬੀ ਚਲਾਉਂਦੇ ਰਹੇ ਆ ਅਸੀਂ ਕੈਟ 'ਚ, ਮੈਂ ਤੇ ਪ੍ਰਦੀਪ ਦੱਸਦਾ ਹੁੰਦਾ ਜਿਵੇਂ ਮੈਂ। ਤੇ ਕੈਟ ਨੇ ਵਿਨੀਪੈਗ ਵਾਲਾ ਟਰਮੀਨਲ ਹੀ ਬੰਦ ਕਰਤਾ, ਜਿੰਨੇ ਟਰੱਕ ਟਰੁੱਕ ਸੀਗੇ ਜਾਂ ਕੋਈ ਪੈਨਰ 'ਚ ਚਲੇ ਗਏ, ਕਿਉਂਕਿ ਪੈਨਰ ਵੀ ਇਹਨਾਂ ਦੀ ਆ, ਲੋਡ ਲਾਡ ਤਾਂ ਉਹੀ ਖਿੱਚਣ ਲੱਗ ਗਏ, ਬਾਕੀ ਆਸੇ ਪਾਸੇ ਖਿੱਲਰ ਗਏ। ਸਾਡਾ ਟਰੱਕ ਧੋਤਾ ਵਿਆ ਤੇ ਸਾਰਾ ਗੰਦਾ ਹੋ ਗਿਆ। ਰੁਕਣਾ ਆਪਾਂ ਲਿਮਟਿਡ ਥਾਵਾਂ ਤੇ ਹੀ ਹੈਗਾ, ਜਾਂ ਤਾਂ ਰੁਕਾਂਗੇ ਆਪਾਂ ਕਿੱਥੇ ਉਹ ਜਮਾਂ ਐਂਡ ਤੇ ਜਾ ਕੇ ਟਾਈਮ ਤੇ, ਜਾਂ ਮੇਰਾ ਇਰਾਦਾ ਹੈਗਾ ਮੂਰਜਾ ਵਗੈਰਾ ਵੀ ਜਿੱਥੇ ਟਾਈਮ ਘੱਟ ਖਰਾਬ ਹੋਵੇ, ਕਿਉਂਕਿ ਬੁੱਕ ਪੂਰੀ ਪੂਰੀ ਆ ਯਾਰ, ਜਮਾ ਪਹੁੰਚਣੀ ਪਹੁੰਚਾਉਣੀ ਆ, ਪਹੁੰਚਣੀ ਤਾਂ ਕਾਹਦੀ ਆ, ਖਿੱਚ ਕੇ ਲਾਉਣਾ ਪੈਣਾ ਆਪਾਂ ਨੂੰ ਥੋੜਾ ਜਿਹਾ। ਸੁਬਾਹ ਡਿਲੀਵਰੀ ਹੈ ਇਹਦੀ, ਮੈਂ ਤਾਂ ਹੀ ਕੱਲ ਆਇਆ ਸੀਗਾ ਵੀ ਇਹ ਦੇਖੋ ਰਾਤ ਤੁਰਨਾ ਸੀਗਾ। ਰਾਤ ਮੈਂ ਗਿਆ ਸਾਢੇ ਕੁ ਦਸ ਮੁੰਡੇ ਨੂੰ ਫੋਨ ਲਾਇਆ ਜਿਹੜਾ ਲੈ ਕੇ ਆਇਆ ਉਧਰੋਂ ਟ੍ਰੇਲਰ, ਉਹ ਕਹਿੰਦਾ ਬਾਈ ਇਹਦੇ ਹੱਬ ਉਹ ਵੀ ਲੀਕ ਆਇਲ ਹਨਾ। ਚੱਲ ਮੈਂ ਕਿਹਾ ਵੀ ਚੱਲ ਤੁਰ ਪੂੰਗਾ ਆ ਕੇ, ਇਹ ਕਹਿੰਦੇ ਅਸੀਂ ਕਰ ਦਾਂਗੇ ਰਾਤ ਵਾਲੇ ਬਾਈ। ਉਹ ਬਿਜੀ ਹੋ ਗਏ ਕਿਉਂਕਿ ਇੱਕ ਟ੍ਰੇਲਰ ਤੁਰਨਾ ਸੀਗਾ ਯੂ ਐਸ ਨੂੰ, ਉਹਦਾ ਜ਼ਿਆਦਾ ਕੰਮ ਵਧਿਆ ਹੋਇਆ ਸੀ ਤੇ ਰਾਤ ਨੂੰ ਤੁਰਦਾ ਤੁਰਦਾ ਟਰੱਕ ਵੀ ਬਾਹਰ ਕੱਢਿਆ ਸੀ, ਤੜਕੇ ਗਿਆਰਾਂ ਸਾਢੇ ਗਿਆਰਾਂ ਤੁਰਿਆਂਗਾ, ਫਿਰ ਆਪ ਹੀ ਕਰਾ ਕੇ ਲੈ ਆਇਆ ਹੁਣ ਸਗੋਂ। ਐਂ ਚੱਕਰ ਚੱਲ ਜਾਂਦਾ। ਤੇ ਸ਼ੌਪ 'ਚ ਤਿੰਨ ਗੇੜੇ ਹੋ ਗਏ ਪੱਕਾ, ਮੱਥਾ ਟੇਕਦਾ ਹੀ ਟੇਕਦਾ ਹੈਗਾ ਉਹ ਵੀ ਉਧਰਲੀ ਸਾਈਡ। ਜਿਹੜੇ ਹਰ ਵਕਤ ਕੈਨੇਡਾ ਨੂੰ ਭੰਡਦੇ ਆ, ਆਹ ਬਿਊਟੀ ਕਿਤੇ ਲੱਭ ਕੇ ਦਿਖਾ ਦਿਓ ਮੈਨੂੰ ਜਿਹੜੀ ਆਹ ਵਾਲੀ ਆ। ਇਹ ਹਰ ਇੱਕ ਕੰਟਰੀ ਦੀ ਕੋਈ ਨਾ ਕੋਈ ਖਾਸੀਅਤ ਹੁੰਦੀ ਆ, ਇਹ ਇਹਨਾਂ ਦੀ ਵੀ ਇਹ ਹੈ ਬਿਊਟੀ ਹੈ ਇੱਕ ਤਰ੍ਹਾਂ ਦੀ। ਜੇ ਤੇ ਮੈਂ ਅੱਗੇ ਵੀ ਗੱਲ ਕੀਤੀ, ਸਨੋ ਨਾ ਪਵੇ ਤੇ ਇੱਥੇ ਰੇਤਾ ਉੱਡੇ ਤੇ ਕੀ ਕਿਹਨੂੰ ਚੰਗਾ ਲੱਗੂਗਾ। ਆਹ ਦੇਖੋ ਦਰਖਤਾਂ ਤੇ ਸਨੋ ਖੜੀ ਹੈ, ਰਾਤ ਪਈ ਆ ਇਹ ਕਿਤੇ, ਆਹ ਇਹ ਸਾਰੀ ਐਂ ਹੀ ਖੜੀ ਹੈ ਦਰਖਤਾਂ ਤੇ। ਦੇਖੋ ਉਹਨੂੰ, ਕਿਉਂਕਿ ਟੈਂਪਰੇਚਰ ਓਨਾ ਕੁ ਇਹ ਇੱਕ ਹਿਸਾਬ ਦਾ ਜਿਵੇਂ ਕੋਰਾ ਨਹੀਂ ਪੈਂਦਾ ਹੁੰਦਾ ਉਹ ਚੀਜ਼ ਆ। ਤੇ ਨਾਲੇ ਮੇਰੇ ਕੋਲੇ ਦੋ ਵੱਜ ਗਏ ਆ ਦੁਪਹਿਰ ਦੇ ਤੇ ਸਾਰਾ ਉਵੇਂ ਹੀ ਆ। ਆਹ ਬਿਊਟੀ ਲੱਭਣੀ ਆ ਕਿਤੇ ਦੱਸ ਦੋ। ਆਹ ਦਰਖਤ ਦੇਖਿਓ, ਆਹ ਸਨੋ ਖੜੀ ਆ ਉੱਤੇ ਟਾਹਣੀਆਂ ਤੇ, ਸੁੱਕੇ ਹੋਏ ਆਉਂ ਤਾਂ। ਆਹ ਦੇਖੋ ਹੈ ਕਹੀਂ ਪਰ ਜੇ ਬਿਊਟੀ। ਉਹ ਵੀਡੀਓ ਬਣਾਉਣੀ ਆ ਯਾਰ ਮੈਂ ਉੱਤੇ ਬੰਦੇ ਤੇ, ਉਹ ਮੇਰਾ ਟਾਈਮ ਹੀ ਨਹੀਂ ਲੱਗਿਆ, ਮੈਂ ਬਿਜੀ ਥੋੜਾ ਜ਼ਿਆਦਾ ਸੀਗਾ ਆਹ ਵੀਕ। ਕੋਈ ਨਾ ਉਹ ਪ੍ਰੋਪਰ ਬਣਾਉਣੀ ਆ ਮੈਨੂੰ, ਇਹ ਇਕੱਲੀ ਗੱਲ ਨਹੀਂ, ਉਹਨੂੰ ਨਾਲ ਦਿਖਾਉਣਾ, ਉਹਨੇ ਜੋ ਜੋ ਹਰਕਤਾਂ ਕੀਤੀਆਂ ਹਨਾ, ਆਪਾਂ ਉਹ ਨਾਲ ਦਿਖਾ ਕੇ ਮੰਨ ਲਓ ਜਾਂ ਟੀਵੀ ਤੇ ਲਾ ਕੇ ਹਨਾ, ਜਾਂ ਦੂਸਰੇ ਫੋਨ ਤੋਂ, ਤੇ ਉਹ ਪ੍ਰੋਪਰ ਦਿਖਾਵਾਂਗੇ ਆਪਾਂ, ਐਂ ਉਹ ਨਹੀਂ ਕਰਨਾ। ਬਾਕੀ ਛੱਡੋ ਖਹਿੜਾ, ਉਹ ਆਪਾਂ ਇੱਕ ਵੀਡੀਓ 'ਚ ਹੀ ਗੱਲ ਕਰਾਂਗੇ। ਆਹ ਬਿਊਟੀ ਦੇਖੇ ਬਿਊਟੀ।
ਇਹਨਾਂ ਦੇ ਕੋਲ ਦੀ ਹੌਲੀ ਲੰਘ ਜਾਇਆ ਕਰੋ। ਆਪਾਂ ਇੱਥੇ ਪਹੁੰਚ ਗਏ ਸੀਗੇ, ਆਪਣਾ ਕੀ ਨਾਂ ਲੈਂਦੇ ਹੁੰਦੇ ਆ, ਮੂਸੋਮੈਨ। ਇਹ ਅੱਸੀ ਦਾ ਜ਼ੋਨ ਆਗਾ ਹਨਾ। ਇਹ ਜਿਵੇਂ ਇਹ ਹੋ ਗਿਆ ਵਾਈਟ ਬੋਰਡ ਹੋ ਗਿਆ, ਬੰਦੇ ਇੱਥੇ ਰੋ ਹੌਲੀ ਨਹੀਂ ਕਰਦੇ ਜਿਹੜੇ, ਤੇ ਐਂ ਉਠਾ ਲੈਂਦੇ ਆ ਇਹ, ਫਿਰ ਗਲੋਂ ਫੜ ਕੇ ਚੱਕਦੇ ਆ ਅਗਲੇ। ਪੁਲਿਸ ਵਾਲੇ ਦੀ ਗੱਡੀ ਦੇਖੋ ਕਿੰਨੀ ਲਿਬੜੀ ਆ, ਬਾਹਰ ਹੀ ਖੜਾ ਗਾ। ਆਰ ਸੀ ਐਮ ਪੀ ਆ, ਆਰ ਸੀ ਐਮ ਪੀ। ਇਹ ਤਾਂ ਯਾਰ ਜੇ ਮੰਨ ਲਾ ਸੌ ਦੀ ਸਪੀਡ ਆ, ਉੱਥੇ ਭਲਾ ਤੁਸੀਂ ਇੱਕ ਸੌ ਪੰਦਰਾਂ ਤੇ ਜਾ ਵੜੋ। ਸ਼ਹਿਰ ਨਹੀਂ ਹਨਾ, ਸ਼ਹਿਰ 'ਚ ਜਿੰਨੀ ਹੈਗੀ ਆ ਉਹ ਤੋਂ ਪੰਜ ਸੱਤ ਉੱਤੇ ਰੱਖੋ। ਮੰਨ ਲਓ ਇੱਥੇ ਅੱਸੀ ਦਾ ਜ਼ੋਨ ਆ, ਤੁਸੀਂ ਨੱਬੇ ਤੇ ਵੀ ਗਏ, ਇਹਨਾਂ ਨੇ ਚੱਕ ਹੀ ਲੈਣਾਗਾ। ਜਾਂ ਕਿਤੇ ਸੱਠ ਦਾ ਤੁਸੀਂ ਸੱਤਰ ਤੇ ਗਏ, ਚੱਕਣਾ ਹੀ ਚੱਕਣਾ। ਤੇ ਖੜੇ ਵੀ ਇਹ ਲਾਈ ਵੀ ਹੁੰਦੇ ਸ਼ਹਿਰ 'ਚ, ਕੀ ਕਹਿਣਾ, ਕਿਤੇ ਕੋਈ ਜ਼ਿਆਦਾ ਕਿਸੇ ਦੀ ਕਿਸਮਤ ਚੰਗੀ ਆ ਤਾਂ ਨਾ ਮਿਲਣ, ਨਹੀਂ ਮੋਸਟਲੀ ਇਹ ਹੁੰਦੇ ਹੀ ਹੁੰਦੇ ਆ। ਆ ਦੂਜਾ ਹੋ ਗਿਆ, ਪਹਿਲਾਂ ਆਪਾਂ ਨੂੰ ਉੱਥੇ ਮਿਲਿਆ ਸੀਗਾ ਆਪਾਂ ਨੂੰ ਸੈਂਟਰ ਪੋਰਟ ਤੇ, ਉਹਨੂੰ ਉਹਦਾ ਟਰੱਕ ਵਾਲਾ ਸੀ, ਇਹ ਗੱਡੀ ਵਾਲਾ। ਤੇ ਹਰ ਇੱਕ ਸ਼ਹਿਰ 'ਚ ਹੁੰਦੇ ਹੀ ਹੁੰਦੇ ਆ। ਜਾਂ ਜਾਂਦੇ ਨੇ ਜਹਾਜ਼ ਸ਼ੂ ਸ਼ੂ ਕਰਦੇ। ਮੂਸੋਮੈਨ ਤੋਂ ਬਾਅਦ ਆਉਂਦਾ ਇਹ ਪੁੱਲ ਆਊਟ। ਇੱਥੇ ਰੁਕਿਆ ਸੀਗਾ। ਜਿਉਂ ਵਿਨੀਪੈਗ ਤੋਂ ਤੁਰਿਆ ਮੈਂ ਰੁਕਿਆ ਨਹੀਂ, ਹਿਸਾਬ ਲਾ ਲਓ ਵਿਨੀਪੈਗ ਤੋਂ ਤੁਰ ਕੇ ਇੱਥੇ ਰੁਕਿਆ ਅੱਠ ਘੰਟਿਆਂ ਬਾਅਦ, ਪੂਰੇ ਅੱਠ ਘੰਟਿਆਂ ਬਾਅਦ ਇੱਥੇ ਰੁਕੇ ਆ। ਗੇੜਾ ਕੱਢਿਆ ਦਾ ਸਾਰਾ ਚੈੱਕ ਚੁੱਕ ਕਰਿਆ ਦਾ, ਹੁਣ ਨਿਕਲਦੇ ਆਪਾਂ। ਇੱਥੇ ਟਰੱਕ ਪਤਾ ਕਿੰਨਾ ਵੈਦਰ ਦਿਖਾਈ ਜਾਂਦਾ, ਪਲੱਸ ਗਿਆਰਾਂ। ਤੇ ਆਪਾਂ ਚਾਹ ਬਣਾ ਲਈ ਆ, ਹੁਣ ਚੱਲਦੇ ਆ। ਲੈ ਵੀ ਵਾਹਿਗੁਰੂ, ਕੀ ਨਾਂ ਲੈਂਦੇ ਹੁੰਦੇ ਆ। ਪਹਿਲਾਂ ਮੈਂ ਰੁਕਣ ਲੱਗੇ ਟਿਮ ਹੋਟਨ ਤੇ, ਆਪਣਾ ਜਿਹੜਾ ਮੂਸੇ ਵਾਲਾ ਗਾ। ਫਿਰ ਮੈਂ ਕਿਹਾ ਸੀ ਤੇ ਛੱਡ ਗਾਂ ਰੈੱਡ ਕਲਿੱਪ ਵਾਲੇ ਤੇ ਰੁਕ ਜਾਂਗੇ ਵੀ ਇੱਕ ਥਾਂ ਇੰਨੇ ਵਿੱਤੇ ਕਾਹਨੂੰ ਉੱਥੇ ਯਾਰ, ਮੁੜ ਕੇ ਪਾਰਕਿੰਗ ਲੱਭੋ ਹੋਰ ਸੌ ਜੱਬ ਉਹੀ। ਇੱਥੇ ਪੰਜ ਦਸ ਮਿੰਟਾਂ ਨਾਲੇ ਆਪਾਂ ਆਪਦਾ ਟ੍ਰੇਲਰ ਟਰੱਕ ਚੈੱਕ ਕਰ ਲਿਆ, ਫ੍ਰੀ ਟ੍ਰਿਪ ਕਰ ਲਿਆ। ਪਰ ਪਲੱਸ ਵਾਲੀ ਕਮਾਲ ਹੋਈ ਪਈ ਆ ਵੈਦਰ ਵਾਲੀ ਯਾਰ, ਸਾਰੀ ਸਨੋ ਖੁਰ ਗਈ ਆ ਇੱਥੇ ਸਸਕੈਚਵਾਨ 'ਚ ਹੀ ਆ ਮੈਂ ਅਜੇ, ਤੇ ਹਿਸਾਬ ਲਾ ਲਓ ਘਾਹ ਨਿਕਲਿਆ ਪਿਆ ਜਮਾ ਐ। ਬਸ ਜਿਹੜੀ ਜਿਵੇਂ ਧੁੱਪ ਤੋਂ ਦੂਜੇ ਪਾਸੇ ਉਹ ਜੀ ਮਾੜੀ ਮੋਟੀ ਰਹਿ ਗਈ ਆ। ਦਸ ਮਿੰਟ ਲੱਗ ਤਾਂ ਗਏ ਪਰ ਮਜ਼ਾ ਆ ਗਿਆ ਮਜ਼ਾ।
ਛੇ ਤੋਂ ਉੱਤੇ ਹੋ ਗਿਆ ਟਾਈਮ ਤੇ ਹਜੇ ਦਿਨ ਦੇਖੋ ਕਿੰਨਾ ਖੜਾ ਹੈਗਾ। ਦਿਨਾਂ ਦਾ ਬਹੁਤ ਫਰਕ ਪੈ ਚੱਲਿਆ ਹੁਣ। ਛੇ ਤੋਂ ਉੱਤੇ ਹੋ ਗਿਆ, ਕੋਈ ਵਿਨੀਪੈਗ ਦੇ ਸਾਢੇ ਕੁ ਬਾਰਾਂ ਇੱਕ ਵਜੇ ਨੂੰ ਪਹੁੰਚਾਂਗੇ ਤੇ ਅਲਬਰਟਾ ਦੇ ਬਾਰਾਂ ਕੁ ਵਜੇ ਨੂੰ। ਐਂ ਲੱਗਦਾ ਨਾ ਜਿਵੇਂ ਰੱਬ ਤੇ ਦਾਗ ਪਏ ਹੁੰਦੇ ਆ, ਬੱਦਲ ਆ ਦੇਖੋ ਇੰਨੇ ਨੀਵੇਂ ਬਾਬਿਓ, ਦੇਖਿਆ ਆ ਮੂਹਰੇ ਆਪਣੇ ਟਰੱਕ ਜਾਂਦਾ। ਦਿਨ ਦਾ ਛਪਾ ਜਿਹਾ ਹੋਣ ਲੱਗਿਆ, ਸੱਤ ਤੋਂ ਉੱਤੇ ਹੋ ਗਿਆ ਟਾਈਮ। ਬੱਦਲ ਦੇਖੋ ਕਿੱਡੇ ਨੀਵੇਂ ਆ, ਜਿਹੜੇ ਕਾਲੇ ਕਾਲੇ ਦੀਂਦੇ ਨਾ ਟਰੱਕ ਤੋਂ ਉੱਤੇ ਆਹ ਇਹ ਬੱਦਲ ਆ ਸਾਰੇ ਬਲੈਕ ਵਾਲੇ। ਕਿੱਡਾ ਸੋਹਣਾ ਵਿਊ ਆ ਰਿਹਾ। ਦੇਖੋ ਜਾਗਦਾ ਸਾਰਾ ਸਵਿਫਟ ਕਰੰਟ ਸ਼ਹਿਰ ਹੈਗਾ ਆ, ਉੱਚਾ ਥਾਂ ਹੈਗਾ ਜਿੱਥੇ ਆਪਾਂ ਰਾਈਟ now. Speed slow ਕਰ ਗਏ ਓਏ, ਸਪੀਡ ਸਲੋ ਕਰ ਗਏ। ਬਾ ਪਰਮਾਤਮਾ ਭਲੀ ਕਰੇ, ਆਪਣਾ ਪੰਜ ਸੌ ਰਹਿ ਗਿਆ ਪੂਰਾ ਜਮਾ ਸਹੀ ਇੱਥੋਂ, ਤੇ ਜੇ ਐਂ ਵੈਦਰ ਰਿਹਾ ਹਨਾ ਤੇ ਆਪਾਂ ਵਧੀਆ ਟਾਈਮ ਨਾਲ ਪਹੁੰਚ ਜਾਵਾਂਗੇ, ਵੀ ਬੁੱਕ ਸਿਰੇ ਪਹੁੰਚ ਜੂ। ਦੇਖ ਲਓ ਰਾਤ ਦੇ ਤੁਰਦੇ ਤੁਰਦੇ ਸ਼ੌਪ 'ਚ ਪੱਕਾ ਮੱਥਾ ਟੇਕ ਕੇ ਹੀ ਤੁਰਦੇ ਆ ਹਰਕੇ ਗੇੜੇ ਵਾਂਗੂ। ਚੱਲ ਇੰਨੇ ਨਾਲ ਸਾਰਾ ਕੁਝ ਚੈੱਕ ਹੋ ਜਾਂਦਾ। ਨਾਲੇ ਚਾਬੀ ਹੈਗੀ ਆ ਚਾਬੀ। ਫਿਰ ਅਗਲੇ ਪਹੁੰਚ ਗਏ ਟਿਮ ਹੋਰਟਨ ਤੇ। ਪਹਿਲੇ ਜਮਾ ਰੋਡ ਪਾਰਕਿੰਗ ਹੀ ਲਾਤੀ ਆ ਮੂਹਰੇ ਇਹਦੇ। ਬਹੁਤ ਟਾਈਮ ਬਾਅਦ ਆਏ ਆ ਇੱਥੇ ਵੀ। ਆ ਬਾਈ ਸਿਆਣਾ ਬਗਿਆ ਰਿਗ ਵਾਲਾ, ਮੈਂ ਜਦੋਂ ਤੇ ਮਗਰ ਆ ਕੇ ਖੜਿਆ, ਪਹਿਲਾਂ ਇਹਦਾ ਟਰੱਕ ਪਿੱਛੇ ਸੀ, ਇਹਨੇ ਤੋਰ ਲਿਆ, ਆਪਾਂ ਨੂੰ ਆ ਜਗ੍ਹਾ ਮਿਲ ਗਈ। ਥੋੜਾ ਜਿਹਾ ਚੱਲ ਇਹਨੇ ਮੂਵ ਕਰਤਾ, ਇੰਨੇ ਨਾਲ ਹੀ ਆਪਾਂ ਨੂੰ ਜਗ੍ਹਾ ਮਿਲ ਗਈ। ਯਾਰ ਲੱਗਦਾ ਇੱਥੇ ਸਨੋ ਪਈ ਸੀ ਕਿਸੇ ਵੇਲੇ, ਕਿਸੇ ਵੇਲੇ ਕੀ ਵੀ ਥੋੜੇ ਦਿਨ ਪਹਿਲਾਂ ਇੱਥੇ ਸਨੋ ਸੀਗੀ, ਦਾਣਾ ਵੀ ਨਹੀਂ ਛੱਡਿਆ, ਇੰਨਾ ਵੈਦਰ ਪਲੱਸ 'ਚ ਸੀਗਾ, ਹਿਸਾਬ ਲਾ ਲਓ। ਸਾਰੀ ਖੁਰ ਗਈ ਆ। ਬਿਨ ਬਿਨ ਦੇਖੋ ਸਾਰੀ ਸਨੋ, ਕਿਤੇ ਵੀ ਦੀਂਦਾ ਦਾਣਾ ਵੀ। ਖਾਣਾ ਕੁਛ ਕਹਿੰਦੇ ਖਾਣਾ, ਮੈਂ ਕਿਹਾ ਪਹਿਲਾਂ ਕਾਫੀ ਆਰਡਰ ਕਰ ਦਗੇ, ਫੇਰ ਹੀ ਵਾਸ਼ਰੂਮ ਜਾ ਕੇ ਆਉਣੇ ਆ। ਕੀ ਖਾਓਗੇ? Muffin, patties, donut, Timbits. Coffee ਮੈਂ ਉੱਥੇ ਚੈੱਕ ਕਰ ਲਗੇ। ਉਹ ਯਾਰ ਬਾਈ ਮਿਲਿਆ ਸੀ ਰਿਗ ਵਾਲਾ ਬਾਈ, ਇਹ ਵਿਨੀਪੈਗ ਤੋਂ ਹੀ ਮੈਨੂੰ ਲੱਗਦਾ। ਬਾਈ ਨੇ ਰੋਕ ਲਿਆ ਸੀ, ਬਾਈ ਕਹਿੰਦਾ ਵੀਡੀਓ ਦੇਖ ਦਿੰਦੇ ਆ। Thank you ਭਰਾ। ਰਿਗ ਵਾਲੇ ਉਹ ਵੀਡੀਓ ਬਣਾਉਣੀ ਭੁੱਲ ਗਿਆ ਮੈਂ, ਪਤਾ ਨਹੀਂ ਕਾਹਤੋਂ। ਇੱਕ ਤਾਂ ਮੈਂ ਸੰਗ ਜਾਂਦਾ ਹਨਾ, ਜੋ ਬੰਦੇ ਮਿਲਦੇ ਆ ਗੱਲ ਕਰਦੇ ਆ, ਵੀਡੀਓ ਦੇਖਦੇ ਹੁੰਦੇ ਆ। ਬਾਈ ਕਹਿੰਦਾ ਨੰਬਰ ਹੈਗਾ ਤੇਰਾ, ਫੋਨ ਕਰੂੰਗਾ। ਠੀਕ ਆ ਯਾਰ। ਤਾਂ ਬਾਈ ਮੈਂ ਤੁਹਾਡੀ ਕੰਪਨੀ 'ਚ ਵੀ ਹੈਗਾ, ਰਿਗ 'ਚ ਹੋ ਗਿਆ ਸੀਗਾ ਵੀਹ ਕੁ ਦਿਨ ਪਹਿਲਾਂ, ਪਰ ਲੱਗ ਮੈਂ ਇੱਧਰ ਗਿਆ ਡੈਨਵਰ। ਡੈਨਵਰ ਸਾਡੀ ਆਜ ਕੀ ਪਸੰਦ ਡੈਨਵਰ। ਉੱਤੋਂ ਦੀ ਗੇੜਾ ਕੱਢ ਲਗੇ।
ਤਿੰਨ ਘੰਟੇ ਹੋਰ ਲੱਗਣੇ ਆਪਾਂ ਨੂੰ ਇੱਥੋਂ ਕੈਲਗਰੀ ਪਹੁੰਚਣ ਤੇ ਆਪਣੀ ਲੋਕੇਸ਼ਨ ਤੇ। ਉਹ ਤੂੰ ਤਾਂ ਨਹੀਂ ਲੀਕ ਹੋ ਗਈ? ਐਂ ਜੇ ਹੋਇਆ ਪਿਆ। ਉਹ ਦੁਬਾਰੇ ਲੀਕ ਹੋ ਗਈ ਯਾਰ। ਹੂੰ ਮੁੱਲ ਦੁਬਾਰੇ ਲੀਕ। ਇਹ ਤਾਂ ਭਈਆ ਜੀ ਦੁਬਾਰਾ ਲੀਕ ਹੋ ਗਿਆ। ਆਹ ਦੇਖੋ, ਆਹ ਤੇਲ ਫਿਰਦਾ। ਤੇਲ ਵੀ ਨਾ ਬਾਈ ਨੇ ਕੰਜੂਸੀ ਨਾ ਪਾਇਆ। ਮੇਰੇ ਕੋਲ ਪਿਆ ਤਾਂ ਹੋਊਗਾ, ਚੱਲ ਹੱਬ ਆਇਲ ਪਾ ਦਾਂਗੇ ਆਪਾਂ ਉੱਥੇ ਜਾ ਕੇ। ਹੁਣ ਇੰਨਾ ਇੰਨਾ ਤਾਂ ਹੈਗਾ, ਚੱਲ ਇੱਥੋਂ ਤਾਂ ਹੀ ਹੈਗਾ ਹੈਗਾ ਸ਼ੀਸ਼ੇ ਤਾਂ ਹੀ, ਪਰ ਇੱਥੋਂ ਦੁਬਾਰੇ ਕਸਿਆ ਨੀ ਜਾਂਦਾ, ਢਿੱਲਾ ਗਾ। ਇਹਨੂੰ ਨਾ ਉੱਥੇ ਜਾ ਸੁਬਾਹ ਕਸਾਂਗੇ, ਆਪਣੇ ਕੋਲੇ ਚਾਬੀਆਂ ਪਾਨੇ ਹੈਗੇ ਆ ਗੁੱਟੀਆਂ, ਇਹਨੂੰ ਕਸਾਂਗੇ। ਹੁਣ ਚੱਲਦੇ ਆਂ, ਕਿਉਂਕਿ ਹੁਣ ਨਹੀਂ ਬੁੱਕ ਮੁੱਕੇ ਨੇ, ਪਹੁੰਚਿਆ ਨਹੀਂ ਆਣਾ। ਐਂ ਜਾ ਵੜਦੇ ਆ, ਕਿਹੜਾ ਸਕੇਲ ਆ। ਪਰ ਇਹਦੀ ਖਾਤਰ ਹਾਲ ਵਾਲਾ ਮੈਂ ਕੱਲ ਤੁਰਨਾ ਸੀਗਾ ਇਸ ਵੇਲੇ ਰਾਤ ਨੂੰ ਹਨਾ, ਤੇ ਸੁਬਾਹ ਗਿਆਰਾਂ ਬਾਰਾਂ ਵਜੇ ਤੁਰਿਆ ਵੀ ਇਹ ਲੇ- ਵੀ ਸਹੀ ਕਰਾਉਣ ਦੇ ਚੱਕਰ 'ਚ। ਹੁਣ ਉਹਨਾਂ ਦਾ ਵੀ ਨਹੀਂ ਕਸੂਰ, ਉਹਨਾਂ ਨੇ ਤਾਂ ਨਵਾਂ ਪਾਤਾ ਪਾਰਟ ਹਨਾ, ਉਹ ਕੈਪ ਉੱਪਰਲਾ। ਹੁਣ ਪਤਾ ਨਹੀਂ ਜਾਂਦਾ ਉਹਦੇ ਨਾਟ ਢਿੱਲੇ ਛੱਡਤੇ ਭਰਾ ਨੇ, ਕੀ ਚੱਕਰ ਚੱਲਿਆ ਯਾਰ ਯਾਰ ਵੀ ਉਹ ਸਾਲਾ ਫੇਰ ਢਿੱਲੇ ਦੇ ਢਿੱਲੇ ਹਨਾ, ਵੀ ਲੀਕ ਹੋਈ ਜਾਂਦਾ। ਪਤਾ ਨਹੀਂ ਹੁਣ ਰੱਬ ਜਾਣੇ ਯਾਰ, ਹੋਣਾ ਨਹੀਂ ਚਾਹੀਦਾ ਐ। ਮੈਨੂੰ ਹਾਸੀ ਕਿ ਪਤਾ ਕਿਹੜੀ ਗੱਲੋਂ ਆਈ ਜਾਂਦੀ ਆ ਵੀ ਨਾਲੇ ਮੈਂ ਇੰਨਾ ਟਾਈਮ ਖਰਾਬ ਕਰਿਆ। ਨਹੀਂ ਮੈਂ ਰਾਤ ਗਿਆਰਾਂ ਵਜੇ ਟ੍ਰੇਲਰ ਆ ਗਿਆ ਯਾਰਡ 'ਚ, ਤੇ ਰਿਪੇਅਰ ਕਰਾਉਣ ਦੇ ਚੱਕਰ 'ਚ ਸੁਬਾਹ ਤੁਰਿਆ ਵੀ ਰਾਤ ਉਹ ਉਹਨਾਂ ਤੋਂ ਹੋਇਆ ਨਹੀਂ ਰਿਪੇਅਰ, ਤੇ ਉਹ ਕੰਮ ਉੱਡੇ ਦਾ ਉੱਡਾ ਹੀ ਪਿਆ। ਕਿਉਂਕਿ ਬਾਹਰੋਂ ਆਪਾਂ ਐਵੇਂ ਕਹਿੰਦਾ ਉਦੋਂ ਤੁਹਾਡੇ ਸਾਹਮਣੇ ਮੁੰਡੇ ਨੂੰ ਕਹਿ ਕੇ ਬ੍ਰੇਕ ਕਲੀਨਰ ਮਰਵਾਇਆ ਸੀਗਾ, ਤੇ ਅੰਦਰ ਤੇਲ ਵੀ ਘਟਿਆ ਹੋਇਆ ਹੱਬ ਚੋਂ, ਸ਼ੀਸ਼ੇ ਚੋਂ ਉਵੇਂ ਦੀਂਦਾ। ਚੱਲ ਉਹਨੂੰ ਕਾਲ ਕਰਕੇ ਦੱਸ ਦਿੰਨੇ ਆ। Bye bye Tim Horton. ਅੱਜ ਤਾਂ ਇੱਥੇ ਫੀਨਾ ਮਿਲਿਆ ਮੈਨੂੰ। ਅੱਗੇ ਆਪਣੀਆਂ ਪੰਜਾਬੀ ਕੁੜੀਆਂ ਹੁੰਦੀਆਂ, ਬਹੁਤ ਨਾਈਸ ਕੁੜੀਆਂ ਆਈਆਂ ਉਹ, ਹਰ ਵਕਤ ਨਾ ਸਮਾਈਲ ਫੇਸ ਤੇ, ਗਲਤ ਨਹੀਂ ਵੀ ਕਸਟਮਰਾਂ ਲਈ ਵੀ ਵਧੀਆ ਨਾਈਸ ਸੁਭਾਅ ਆ ਉਹਨਾਂ ਕੁੜੀਆਂ ਦਾ। ਪਤਾ ਨਹੀਂ ਉਹਨਾਂ ਦਾ ਹੁਣ ਟਾਈਮ ਚੇਂਜ ਹੋਇਆ ਹੋਇਆ ਜਾਂ ਕੀ। ਯਾਰ ਆਹ ਬਾਈ ਆਈ ਆਇਆਗਾ, ਇਹਦੇ ਪਹਿਲਾਂ ਵੀ ਬੈਕ ਲਾਈਟਾਂ ਹੀ ਜਗੀ ਜਾਂਦੀਆਂ ਸੀਗੀਆਂ। ਹੁਣ ਮੈਨੂੰ ਫੋਨ ਲਾ ਕੇ ਉਹਨਾਂ ਨੂੰ ਫੇਰ ਦੱਸਣਾ ਪਊਗਾ ਵੀ ਉਹ ਤਾਂ ਉਵੇਂ ਹੀ ਲੀਕ ਹੋਈ ਜਾਂਦੀ ਆ ਹੱਬ ਤਾਂ।
ਚੱਲ ਮੈਂ ਦੱਸ ਹੀ ਦਵਾਂ ਯਾਰ ਪਹਿਲਾਂ। ਕੈਲਗਰੀ ਵਾਲਿਆ ਕਮਾਲ ਕੀਤੀ ਪਈ ਆ। ਸਨੋ ਤਾਂ ਹੈ ਨਹੀਂ ਹੈ ਨਾ, ਪਲੱਸ ਚ ਆ ਵੈਦਰ। ਰਾਤ ਦਾ ਟਾਈਮ ਆ ਮੇਰੇ ਕੋਲੇ ਸਾਢੇ ਗਿਆਰਾਂ ਦਾ, ਤੇ ਮੈਂ ਆ ਸੀਗਾ ਅਠਾਸੀ ਐਗਜ਼ਿਟ ਕੱਢਣ ਲੱਗਿਆ। ਗਲੈ ਕਿਹੜੀ ਆ, ਗਲੈਨਮੋਰ ਵਾਲਾ ਹਨਾ ਟ੍ਰੇਲ ਹਨਾ East.
Take exit eighty-eight on the right to Glenmore Trail Southeast, then keep left.
Sorry, ਗਾਲ ਨਿਕਲ ਚੱਲੀ C. ਤੇ ਬਾਬੇ ਉਹਦੇ ਨਾਲ ਨਾ ਪਾਣੀ ਖੁਰ ਕੇ ਤੇ ਘਾਹ ਮੁਸ਼ਕ ਕੇ ਏਡਾ ਗੰਦੀ ਸਮੈਲ ਮਾਰੀ ਜਾਂਦੀ ਆ। ਮੈਂ ਸੋਨੀ ਤੇ ਹੈਗਾ, ਸੋਨੀ ਤੇ ਹਨਾ ਆਹ ਦੋ ਸੌ ਇੱਕ ਤੇ ਆ ਗਲੈਨਮੋਰ ਕੱਢਣ ਲੱਗਿਆ। ਬੜਾ ਭੈੜਾ ਕੰਮ ਆ। ਕੋਈ ਆਹੀ ਸੀ ਨਾ ਅਠਾਸੀ ਨੰਬਰ ਗਲੈਨਮੋਰ ਸਾਊਥ ਈਸਟ। ਹਾਂ, ਬਸ ਰਹਿ ਗਿਆ ਪੰਜ ਸਾਢੇ ਪੰਜ kilometre.
Keep left to Glenmore Trail Southeast West.
Keep left Glen. ਹਾਂ, ਇੱਧਰ ਹੀ ਜਾਣਾ ਸੀ, ਇੱਧਰ ਹੀ ਜਾਣਾ। ਇੱਕ ਤਾਂ ਟਾਈਮ ਬਾਅਦ ਆਇਆ ਮੈਂ ਇੱਧਰੋਂ। ਤੇ ਦੇਖਿਓ ਕੋਈ ਸਨੋ ਦਾ ਦਾਣਾ ਦੀਂਦਾ। ਤੇ ਉੱਦੇ ਕਿੰਨਾ ਬੁਰਾ ਹਾਲ ਸੀ ਜਦੋਂ ਆਇਆ ਲਾਸਟ ਟਾਈਮ ਇੱਥੇ, ਸਾਰੀ ਉਹ ਸਨੋ ਖੁਰ ਗਈ ਆ। ਇੱਥੇ ਇਹ ਬਹੁਤ ਚੱਕਰ ਚੱਲਦਾ ਕੈਲਗਰੀ 'ਚ, ਤੇ ਇਹਦੇ ਨਾਲ ਹੈਪਨ ਵੀ ਬਾਹਰਲੇ ਹੁੰਦੇ ਆ। ਕਿਉਂ ਹੁੰਦੇ ਆ? ਕਿਉਂਕਿ ਜਦੋਂ ਸਨੋ ਖੁਰਦੀ ਹੈ ਤੇ ਰਾਤ ਨੂੰ ਜੰਮਦੀ ਆ। ਹੁਣ ਤਾਂ ਚੱਲ ਅੱਜ ਤਾਂ ਹੈ ਨਹੀਂ, ਹੁਣ ਜਿਵੇਂ ਪਊਗੀ ਉਦੋਂ ਫੇਰ ਉਹੀ ਕੁਛ ਦੁਬਾਰੇ ਹੋਣਾ। ਪੈਣੀ ਹੈਗੀ ਆ ਇੱਥੇ ਵੀ, ਵਿਨੀਪੈਗ ਵਾਂਗੂ ਹੀ ਰਹਿੰਦਾ ਵੈਦਰ, ਪਰ ਅੱਜ ਪਲੱਸ 'ਚ ਫਿਰਦਾ ਰਾਤ ਨੂੰ ਵੀ। ਕੈਲਗਰੀ ਵੇਅਰ ਹਾਊਸ ਤੇ ਤਾਂ ਆ ਗਏ ਆ ਇੱਥੇ। ਆਹ ਦੇਖੋ, ਬੈਕ ਕਰਕੇ ਵੀ ਲਾਤਾ ਹਨਾ। ਹੁਣ ਇਹ ਨਾ ਬਿਲਡਿੰਗ ਆ, ਇਹਦੇ ਚ ਕਈ ਵੇਅਰ ਹਾਊਸ ਹੈਗੇ। ਮੈਨੂੰ ਲੱਗਦਾ ਆਹੀ ਆ ਫਸਟ ਵਾਲਾ ਹੀ ਆਪਣਾ। ਚਲ ਬਾਕੀ ਉਹ ਤਾਂ ਸੁਬਾਹ ਪਤਾ ਲੱਗ ਜੂ, ਇਹਨਾਂ ਨੇ ਉਠਾ ਹੀ ਦੇਣਾ ਜੇ ਅਰਲੀ ਆਏ। ਊਂ ਆਪਣੀ ਅੱਠ ਵਜੇ ਦੀ ਅਪਾਇੰਟਮੈਂਟ ਤਾਂ ਸਾਢੇ ਗਿਆਰਾਂ ਨੂੰ ਆਪਾਂ ਪਹੁੰਚ ਗਏ। ਵੀਹ ਮਿੰਟ ਬੁੱਕ ਫੇਰ ਵੀ ਬਚ ਗਈ ਵਿਨੀਪੈਗ ਤੋਂ ਤੁਰ ਕੇ। ਕੋਈ ਛੇੜਖਾਨੀ ਨਹੀਂ, ਬੁੱਕ ਨਾ ਕੁਛ ਨਹੀਂ ਕੀਤਾ ਨਾਲੇ, ਕਿਉਂਕਿ ਇਹਦੇ ਨਾਲ ਹੁੰਦਾ ਹੀ ਨਹੀਂ ਕੁਛ ਵੀ। ਰੁਕਿਆ ਸਿਰਫ ਮੈਂ ਦੋ ਜਗ੍ਹਾ ਤੇ ਆ। ਇੱਕ ਤਾਂ ਆਪਾਂ ਮੂਸੋਂ ਆਪਣਾ ਉੱਥੇ ਰੁਕੇ ਸੀਗੇ, ਕੀ ਨਾਂ ਲੈਂਦੇ ਹੁੰਦੇ ਆ, ਮੂਸੋਮੈਨ ਟੱਪ ਕੇ, ਤੇ ਜਾਂ ਰੈੱਡ ਕਲਿੱਫ ਤੋਂ ਚਾਹ ਚੱਕੀ ਆ। ਕਿਤੇ ਨਹੀਂ ਰੁਕਿਆ ਰਸਤੇ 'ਚ, ਮੈਂ ਉਵੇਂ ਹੀ ਖਿੱਚੀ ਆ ਸਾਰੇ ਰਾਹ। ਬਾਹੋਂ ਰੋਟੀ ਰਾਟੀ ਖਾਂਦੇ ਆਂਗੇ ਯਾਰ ਕੱਢ ਕੇ, ਆਂਡੇ ਉਂਡੇ ਰੱਖ ਗਏ ਗਰਮ ਕਰਕੇ। ਤੇ ਠੀਕ ਆ ਮਿੱਤਰੋ, ਕਰੋ ਸਾਰੇ ਜਣੇ ਸਪੋਰਟ, ਕਰ ਲਓ ਚੈਨਲ ਸਬਸਕ੍ਰਾਈਬ ਜੇ ਕਿਸੇ ਨੇ ਨਹੀਂ ਕੀਤਾ, ਤੇ ਬੈਲ ਆਈਕਨ ਤੇ ਲਾਈਕ ਸ਼ੇਅਰ, ਤੇ ਫੇਸਬੁੱਕ ਵਾਲਿਓ ਤੁਸੀਂ ਵੀ ਕਰੋ ਕਿਰਪਾ, ਫੋਲੋ ਫੂਲੋ ਕਰ ਲਿਆ ਕਰੋ ਤੇ ਕਮੈਂਟ ਕਮੈਂਟ ਕਰਿਆ ਕਰੋ, ਮੈਂ ਦੇਖਦਾ ਹੁੰਦਾ ਸਾਰਿਆਂ ਦੇ। ਓਕੇ, ਲਵ you ਆ ਸਾਰਿਆਂ ਨੂੰ। ਟਰੱਕ ਭਰ ਕੇ ਟ੍ਰੇਲਰ, ਮਿਲਦੇ ਆ ਸੁਬਾਹ ਤੁਹਾਨੂੰ ਕੈਲਗਰੀ ਵਾਲਿਓ, ਤੁਹਾਡੇ ਸ਼ਹਿਰ 'ਚ ਅੱਜ ਅਸੀਂ।